ਬੇਨਤੀ ਕਰਾਂਗਾ, ਸਟੇਜ ਉੱਪਰ ਸੁਭਾਇਮਾਨ ਹੋਣਗੇ। ਆਪ ਜੀ ਨੂੰ ਸਤਿਗੁਰੂ ਜੀ ਦੀ ਬਾਣੀ ਤੇ ਇਤਿਹਾਸਕ ਜਿਹੜੀਆਂ ਵਿਚਾਰਾਂ ਨੇ, ਗੁਰੂ ਤੇਗ ਬਹਾਦਰ ਸਾਹਿਬ ਦੇ ਦਰ ਤੇ ਜੁੜੇ ਬੈਠੇ ਹਾਂ ਔਰ ਅੱਜ 32-33 ਸਾਲਾਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਦੇ ਘਰ ਅਵਤਾਰ ਧਾਰਿਆ ਮਾਤਾ ਗੁਜਰੀ ਜੀ ਦੀ ਕੁੱਖ ਤੋਂ। ਉਹਨਾਂ ਦੀਆਂ ਬਾਲ ਲੀਲਾ ਦੀਆਂ ਜਿਹੜੀਆਂ ਅਵਸਥਾ ਨੇ, ਉਸ ਹਰਮੰਦਰ ਗਲੀ ਦੀਆਂ, ਰਾਜਾ ਫਤਿਹ ਸਿੰਘ ਮੈਣੀ, ਪੰਡਤ ਸ਼ਿਵਦੱਤ ਦੀਆਂ, ਪੀਰ ਭਿੱਖਣ ਸ਼ਾਹ ਦੀਆਂ, ਉਹ ਸਾਰੀਆਂ ਜਿਹੜੀਆਂ ਸਾਖੀਆਂ ਨੇ, ਉਹ ਸਾਰਾ ਜਿਹੜਾ ਇਤਿਹਾਸ ਹੈ, ਬਚਪਨ ਦੀਆਂ ਜਿਹੜੀਆਂ ਘਟਨਾਵਾਂ ਨੇ ਔਰ ਕਿਸ ਤਰ੍ਹਾਂ ਮੇਰੇ ਸਤਿਗੁਰੂ ਮਰਦ ਅਗੰਮੜੇ ਸਨ, ਜਿਹੜੀ ਵਿਲੱਖਣਤਾ ਮੇਰੇ ਸਤਿਗੁਰੂ ਦੇ ਅੰਦਰ ਸੀ, ਉਹਨਾਂ ਸਾਰਿਆਂ ਦੇ ਉੱਤੇ ਝਾਤ ਪਾਉਂਦਿਆਂ ਬੜੇ ਪਿਆਰ ਸਤਿਕਾਰ ਨਾਲ ਇਤਿਹਾਸਕ ਵਿਚਾਰਾਂ ਭਾਈ ਸਾਹਿਬ ਗੁਰਪ੍ਰਤਾਪ ਸਿੰਘ ਜੀ, ਬੜੇ ਵਿਦਵਾਨ ਸੱਜਣ ਨੇ, ਉਹਨਾਂ ਵਾਸਤੇ ਇੱਕ ਜੈਕਾਰਾ ਬੁਲਾਈਏ, ਬੋਲੇ ਸੋ ਨਿਹਾਲ। ਅਗਲੀਆਂ ਵਿਚਾਰਾਂ ਗੁਰਮੁਖ ਪਿਆਰੇ ਆਪ ਜੀ ਨੂੰ ਸਾਂਝੀਆਂ ਕਰਨਗੇ ਜੀ। ਸਾਡੇ ਵਿਚਕਾਰ ਸਰਦਾਰ ਮੁਕੰਦ ਸਿੰਘ ਜੀ, ਜਿਹੜੇ ਕਿ ਬਾਬਾ ਫਤਿਹ ਸਿੰਘ ਜੋਰਾਵਰ ਸਿੰਘ ਸੇਵਾ ਸਮਿਤੀ ਜਿਹੜੀ ਇਹਨਾਂ ਦਾ ਟਰੱਸਟ ਹੈ, ਉਹਨਾਂ ਦੇ ਸਾਰੇ ਆਪਣੇ ਸਮਿਤੀ ਦੇ ਸਦੱਸਿਆਂ ਨੂੰ ਲੈ ਕੇ ਹਾਜ਼ਰੀ ਭਰਨ ਵਾਸਤੇ ਪਹੁੰਚੇ ਨੇ। ਬਾਬਾ ਫਤਿਹ ਸਿੰਘ ਜੋਰਾਵਰ ਸਿੰਘ ਦੇ ਨਾਂ ਦੀ ਯਾਦ ਨਾਲ 5-6 ਦਿਨ ਇਹਨਾਂ ਦੀ ਜਿਹੜੀ ਸਮਿਤੀ ਹੈ, ਇਹਨਾਂ ਦਾ ਜਿਹੜਾ ਟਰੱਸਟ ਹੈ, ਉਹ ਰਲ ਮਿਲ ਕੇ ਸਾਰੀਆਂ ਜਿਹੜੀਆਂ ਸੇਵਾਵਾਂ ਨੇ ਸ਼ਹਿਰ ਦੇ ਅੰਦਰ ਬਾਹਰ ਜਿਹੜਾ ਸਾਹਿਬਜ਼ਾਦਿਆਂ ਦੇ ਸੰਬੰਧਿਤ ਪ੍ਰਚਾਰ ਤੇ ਵਿਸ਼ਾਲ ਪੱਧਰ ਤੇ ਪ੍ਰੋਗਰਾਮ ਦੀ ਉਡੀਕ ਕਰਦੇ ਨੇ। ਉਹ ਵੀ ਆਏ ਨੇ, ਗੁਰਦੁਆਰਾ ਸਾਹਿਬ ਦੇ ਪ੍ਰਬੰਧ ਵੱਲੋਂ ਜੀ ਆਇਆਂ ਆਖਦਾ ਜੀ। ਅਗਲੇ ਸਮੇਂ ਵਾਸਤੇ ਸਤਿਕਾਰਯੋਗ ਗੁਰਮੁਖ ਪਿਆਰਿਆਂ ਨੂੰ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਵਾਹਿਗੁਰੂ ਸਾਹਿਬ ਜੀ। ਧੰਨ ਵਾਹਿਗੁਰੂ ਸਾਹਿਬ ਜੀ। ਖਾਲਸੋ ਬੇਕੀਨਾ ਗੁਰੂ ਗੋਬਿੰਦ ਸਿੰਘ। ਹੱਕ ਹੱਕ ਆਈਨਾ ਗੁਰੂ ਗੋਬਿੰਦ ਸਿੰਘ। ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ।
ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਦੀਨ ਦੁਨੀ ਦੇ ਵਾਲੀ, ਹਲਤ ਪਲਤ ਦੇ ਰੱਖਿਅਕ ਸਤਿਗੁਰੂ, ਜੁਗੋ ਜੁਗ ਅਟਲ ਸ਼ਬਦ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਤਿਨ੍ਹਾਂ ਦੇ ਮੁਕੱਦਸ ਦਰਬਾਰ ਦੇ ਅੰਦਰ ਸ਼ੋਭਾਇਮਾਨ ਹੋਏ ਬੈਠੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਸਤਿਗੁਰੂ ਜੀ ਨੇ ਅਪਾਰ ਅਪਾਰ ਬਖਸ਼ਿਸ਼ ਕੀਤੀ ਹੈ। ਨੌਵੇਂ ਗੁਰਦੇਵ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ, ਤਿਨ੍ਹਾਂ ਦੇ ਪਾਵਨ ਪਵਿੱਤਰ ਚਰਨ ਛੋਹ ਅਸਥਾਨ ਦੇ ਉੱਤੇ ਨਤਮਸਤਕ ਹੋ ਕਰਕੇ ਸਾਹਿਬੇ ਕਮਾਲ ਸਰਬੰਸ ਦਾਨੀ ਅੰਮ੍ਰਿਤ ਕੇ ਦਾਤੇ ਦਸ਼ਮੇਸ਼ ਪਿਤਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ, ਤਿਨ੍ਹਾਂ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਵਿਸ਼ੇਸ਼ ਗੁਰਮਤਿ ਸਮਾਗਮ ਉਲੀਕੇ ਗਏ, ਤਿਨ੍ਹਾਂ ਸਮਾਗਮਾਂ ਦੀਆਂ ਹਾਜ਼ਰੀਆਂ ਭਰਦੇ ਹੋਏ ਦਾਸਰੇ ਤੋਂ ਪਹਿਲਾਂ ਆਪ ਜੀ ਸਜੇ ਹੋਏ ਦੀਵਾਨਾਂ ਦੇ ਵਿੱਚ ਜੁੜ ਬੈਠ ਕਰਕੇ ਗੁਰੂ ਸਵਾਰਿਆਂ ਪਾਸੋਂ ਇਲਾਹੀ ਬਾਣੀ ਦਾ ਕੀਰਤਨ ਬੜੇ ਹੀ ਰਸ ਭਿੰਨੇ ਅੰਦਾਜ਼ ਦੇ ਵਿੱਚ ਸ਼ਰਵਣ ਕਰ ਰਹੇ ਸੋ। ਆਓ, ਜਿਤਨਾ ਕੁ ਸਮਾਂ ਪ੍ਰਾਪਤ ਹੋਇਆ ਹੈ, ਸਤਿਗੁਰੂ ਜੀ ਮਹਿਰਾਮਤ ਕਰਨ। ਗੁਰਮਤਿ ਦੀਆਂ ਵਿਚਾਰਾਂ ਦੇ ਨਾਲ ਸਾਂਝ ਬਣਾਉਣ ਦਾ ਯਤਨ ਕਰੀਏ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਓ ਬੜੇ ਪਿਆਰ ਸਹਿਤ ਬਾ ਅਦਬ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨ੍ਹਾਂ ਨੂੰ ਸੀਸ ਝੁਕਾਉਂਦਿਆਂ ਹੋਇਆਂ ਦਸ਼ਮੇਸ਼ ਪਿਤਾ ਸਾਹਿਬੇ ਕਮਾਲ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ, ਤਿਨ੍ਹਾਂ ਵੱਲੋਂ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਦੇ ਨਾਲ ਸਾਂਝ ਪਾਈਏ ਜੀ। ਬੜੇ ਅਦਬ ਸਹਿਤ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪਾਂ ਉਸ ਮਹਾਨ ਸਤਿਗੁਰੂ ਜੀ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ ਨੂੰ ਮੁੱਖ ਰੱਖ ਕੇ ਸਾਹਿਬਾਂ ਦੀ ਮੁਕੱਦਸ ਗੋਦ ਦੇ ਅੰਦਰ ਜੁੜ ਕੇ ਬੈਠੇ ਆਂ। ਜਿਸ ਮਹਾਨ ਸਤਿਗੁਰੂ ਜੀ ਦੇ ਜਦੋਂ ਆਪਾਂ ਇਤਿਹਾਸ ਨੂੰ ਪੜ੍ਹਨ ਦਾ ਯਤਨ ਕਰੀਏ, ਤਾਂ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਆਪਣੇ ਲਖਤੇ ਜਿਗਰ ਅੱਖਾਂ ਦੇ ਸਨਮੁਖ ਸ਼ਹਾਦਤ ਦਾ ਜਾਮ ਪੀਂਦੇ ਨੇ, ਤੇ ਸੱਚ ਜਾਣਿਓ, ਉੱਥੇ ਕਲਗੀਧਰ ਪਾਤਸ਼ਾਹ ਜੀ ਜੈਕਾਰੇ ਜਿਹੜੇ ਨੇ ਉਹ ਬਹੁਤ ਬੁਲੰਦ ਆਵਾਜ਼ ਦੇ ਵਿੱਚ ਬੁਲਾਉਂਦੇ ਨੇ। ਇਹ ਆਪਾਂ ਇਤਿਹਾਸ ਦਿਆਂ ਪੰਨਿਆਂ ਦੇ ਵਿੱਚੋਂ ਬਹੁਤ ਵਾਰੀ ਸ਼ਰਵਣ ਕਰਦੇ ਹਾਂ ਵੀ ਸਤਿਗੁਰੂ ਜੀ ਨੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਉਹਨਾਂ ਦੀਆਂ ਸ਼ਹਾਦਤਾਂ ਦੇ ਉੱਤੇ ਜੈਕਾਰੇ ਜਿਹੜੇ ਸਨ ਉਹ ਬੁਲੰਦ ਕੀਤੇ। ਪਰ ਉਸ ਮਹਾਨ ਸਤਿਗੁਰੂ ਜੀ ਦਾ ਆਪਾਂ ਪ੍ਰਕਾਸ਼ ਪੁਰਬ ਮਨਾ ਰਹੇ ਹੋਈਏ ਤੇ ਫਤਿਹ ਸਾਡੀ ਜਿਹੜੀ ਹੈ ਉਹ ਇੰਨੀ ਢਿੱਲੀ ਜਿਹੀ ਹੋਵੇ, ਇਹ ਸ਼ੋਭਾ ਨਹੀਂ ਦਿੰਦਾ। ਆਓ ਬੜੇ ਪਿਆਰ ਸਹਿਤ ਗੱਜਵੀਂ ਆਵਾਜ਼ ਦੇ ਵਿੱਚ ਆਪਾਂ ਦੁਬਾਰਾ ਮੁੜ ਤੋਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਨੰਦ ਲਾਲ ਸਿੰਘ ਜੀ, ਉਹਨਾਂ ਨੇ ਸਾਹਿਬਾਂ ਦੀ ਵਡਿਆਈ ਦੇ ਵਿੱਚ ਗਜ਼ਲਾਂ ਬਿਆਨ ਕੀਤੀਆਂ। 55 ਗਜ਼ਲਾਂ ਨੇ। ਆਰੰਭਤਾ ਹੁੰਦੀ ਹੈ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਉਹਨਾਂ ਗਜ਼ਲਾਂ ਦੇ ਵਿੱਚੋਂ ਸਾਧ ਸੰਗਤ ਆਪਾਂ ਗਜ਼ਲ ਨੰਬਰ 124 ਤੇ ਗਜ਼ਲ ਨੰਬਰ 125, ਕਿਉਂਕਿ ਜੇ ਕਿਤੇ ਆਪਾਂ ਥੋੜ੍ਹਾ ਜਿਹਾ ਧਿਆਨ ਦੇ ਨਾਲ ਇਹਨਾਂ ਗਜ਼ਲਾਂ ਨੂੰ ਪੜ੍ਹੀਏ, 105 ਤੋਂ ਇਹ ਗਜ਼ਲਾਂ ਆਰੰਭ ਹੁੰਦੀਆਂ ਨੇ ਤੇ 160 ਤੱਕ 55 ਗਜ਼ਲਾਂ ਦੇ ਵਿੱਚ ਭਾਈ ਸਾਹਿਬ ਭਾਈ ਨੰਦ ਲਾਲ ਸਿੰਘ ਜੀ ਨੇ ਨਾ ਦਸ਼ਮੇਸ਼ ਪਿਤਾ ਨੂੰ ਵੱਖ-ਵੱਖ ਤਖੱਲਸਾਂ ਦੇ ਨਾਲ ਯਾਦ ਕਰਦਿਆਂ ਉਹਨਾਂ ਦੀ ਵਡਿਆਈ ਕੀਤੀ। ਖਿਮਾ ਕਰਨਾ, ਅਸੀਂ ਦਸ਼ਮੇਸ਼ ਪਿਤਾ ਜੀ ਦਾ ਜਦੋਂ ਨਾਮ ਲੈਂਦੇ ਹਾਂ ਤੇ ਸਾਡੇ ਕੋਲ ਗਿਣਵੇਂ ਚੁਣਵੇਂ ਕੇਵਲ ਦੋ ਚਾਰ ਤਖੱਲਸ ਰਹਿ ਜਾਂਦੇ ਨੇ: ਸਰਬੰਸਦਾਨੀ, ਸਾਹਿਬੇ ਕਮਾਲ, ਅੰਮ੍ਰਿਤ ਕੇ ਦਾਤੇ, ਬਾਜਾਂ ਵਾਲੇ, ਨੀਲੇ ਦੇ ਸ਼ਾਹ ਅਸਵਾਰ, ਕਲਗੀਆਂ ਵਾਲੇ।
ਪਰ ਭਾਈ ਨੰਦ ਲਾਲ ਸਿੰਘ ਜੀ ਨੇ ਇਹਨਾਂ 55 ਗਜ਼ਲਾਂ ਦੇ ਵਿੱਚ ਬਾਕਮਾਲ ਸਾਹਿਬਾਂ ਦੀ ਸ਼ਖਸੀਅਤ ਨੂੰ ਬਿਆਨ ਕੀਤਾ। ਉਹਨਾਂ ਦੇ ਵਿੱਚੋਂ ਆਪਾਂ ਹੁਣੇ ਬਚਨ ਸਾਂਝਾ ਕੀਤਾ ਹੈ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਬਹੁਤ ਸੰਖੇਪ ਦੇ ਵਿੱਚ ਮੈਂ ਆਪਣੀ ਵਿਚਾਰ ਨੂੰ ਲੈ ਕੇ ਚੱਲਣਾ ਹੈ, ਕਿਉਂਕਿ ਸਾਡੇ ਬਹੁਤ ਅਜ਼ੀਜ਼ ਸਤਿਕਾਰਯੋਗ ਭਾਈ ਸਾਹਿਬ ਹੋਰੀਂ ਸਾਡੇ ਵਿੱਚ ਪਹੁੰਚ ਚੁੱਕੇ ਨੇ। ਅਗਲੇ ਸਮੇਂ ਦੇ ਲਈ ਉਹਨਾਂ ਨੇ ਆਪ ਜੀ ਦੇ ਨਾਲ ਇਲਾਹੀ ਬਾਣੀ ਦੇ ਕੀਰਤਨ ਦੀ ਸਾਂਝ ਬਣਾਉਣੀ ਹੈ। ਬਾਦਸ਼ਾਹ ਦਰਵੇਸ਼। ਯਾਦ ਰੱਖਣਾ, ਦੁਨੀਆ ਦੇ ਤਖਤੇ ਦੇ ਉੱਤੇ ਇਹ ਦੋਵੇਂ ਸ਼ਬਦ ਸਾਨੂੰ ਇਕੱਠੇ ਨਹੀਂ ਮਿਲਣਗੇ ਕਿਸੇ ਵੀ ਸ਼ਖਸੀਅਤ ਦੇ ਨਾਲ। ਜਾਂ ਤਾਂ ਮਨੁੱਖ ਬਾਦਸ਼ਾਹ ਹੋਇਆ ਹੈ ਤੇ ਜਾਂ ਦਰਵੇਸ਼ ਹੋਇਆ ਹੈ। ਜਿਹੜੇ ਬਾਦਸ਼ਾਹ ਸਨ, ਉਹ ਦਰਵੇਸ਼ ਨਹੀਂ ਹੋ ਸਕੇ, ਤੇ ਜੇ ਕਿਤੇ ਬਾਦਸ਼ਾਹ ਨੂੰ ਦਰਵੇਸ਼ ਬਣਨਾ ਪਿਆ ਤੇ ਸਾਧ ਸੰਗਤ, ਉਹਨੂੰ ਆਪਣੀ ਬਾਦਸ਼ਾਹਤ ਛੱਡ ਕੇ ਦਰਵੇਸ਼ੀ ਨੂੰ ਆਪਣੇ ਜੀਵਨ ਦੇ ਅੰਦਰ ਅਪਣਾਉਣਾ ਪਿਆ। ਕਿਉਂਕਿ ਦਰਵੇਸ਼ੀ ਦੀ ਜਦੋਂ ਪਰਿਭਾਸ਼ਾ ਦਿੱਤੀ ਹੈ ਨਾ, ਤੇ ਬਾਬਾ ਫਰੀਦ ਸਾਹਿਬ ਜੀ ਕਹਿਣ ਲੱਗੇ ਵੀ ਦਰਵੇਸ਼ੀ ਕੋਈ ਸੌਖਾ ਕੰਮ ਨਹੀਂ ਹੈ। ਵੈਸੇ ਦਰਵੇਸ਼ ਸ਼ਬਦ ਜਿਹੜਾ ਹੈ ਨਾ, ਉਹ ਫਾਰਸੀ ਦਾ ਸ਼ਬਦ ਹੈ, ਦਰ ਆਵੇਜ਼। ਦਰ ਦਾ ਅਰਥ ਹੈ ਦਰਵਾਜ਼ਾ, ਆਵੇਜ਼ ਜਾਂ ਆਵੇਸ਼ ਦਾ ਅਰਥ ਹੈ ਲਟਕਣ ਵਾਲਾ। ਭਾਈ ਕਾਹਨ ਸਿੰਘ ਨਾਭਾ ਜੀ ਨੇ ਮਹਾਨ ਕੋਸ਼ ਦੇ ਵਿੱਚ ਇਸ ਦੇ ਅਰਥ ਕੀਤੇ ਨੇ ਮੰਗਤਾ। ਉਸ ਰੱਬ ਦੇ ਦਰਵਾਜ਼ੇ ਦੇ ਉੱਤੇ ਲਟਕਣ ਵਾਲਾ, ਉਸ ਰੱਬ ਦੇ ਦਰਵਾਜ਼ੇ ਦੇ ਉੱਤੇ ਰਹਿਣ ਵਾਲਾ। ਮੈਂ ਬੇਨਤੀ ਕਰ ਰਿਹਾ ਸੀ, ਜਿਨ੍ਹੇ ਆਪਣੇ ਜੀਵਨ ਦੇ ਅੰਦਰ ਦਰਵੇਸ਼ੀ ਨੂੰ ਮਾਣਿਆ ਜਾਂ ਦਰਵੇਸ਼ੀ ਨੂੰ ਚਾਹਿਆ, ਉਹਨੂੰ ਆਪਣੇ ਜੀਵਨ ਦੇ ਵਿੱਚੋਂ ਬਾਦਸ਼ਾਹਤ ਜਿਹੜੀ ਹੈ ਉਹ ਤਿਆਗਣੀ ਪਈ, ਕਿਉਂਕਿ ਦਰਵੇਸ਼ੀ ਦੇ ਲਈ ਇੱਕ ਬਹੁਤ ਕਠਿਨ ਤਪੱਸਿਆ, ਦਰਵੇਸ਼ੀ ਜਿਹੜੀ ਹੈ ਆਪਣੇ ਆਪ ਦੇ ਵਿੱਚ ਇੱਕ ਮਹਾਨ ਉਹ ਵਰਤਾਰਾ ਹੈ, ਜਿਹਦੇ ਬਾਰੇ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ, ਫਰੀਦਾ ਦਰ ਦਰਵੇਸ਼ੀ ਗਾਖੜੀ। ਗਾਖੜੀ ਦਾ ਭਾਵ ਹੈ ਔਖੀ, ਬਹੁਤ ਔਖੀ ਹੈ। ਚੱਲਾਂ ਦੁਨੀਆ ਭੱਤ। ਫਰੀਦ ਸਾਹਿਬ ਜੀ ਕਹਿਣ ਲੱਗੇ ਵੀ ਦਰਵੇਸ਼ੀ ਜਿਹੜੀ ਹੈ ਨਾ, ਇਹ ਹੈ ਬਹੁਤ ਔਖੀ ਕਾਰ, ਕਿਉਂਕਿ ਆਪਣਾ ਆਪ ਸਮਰਪਣ ਕਰਨਾ ਪੈਂਦਾ ਹੈ। ਆਪਣੀ ਹੋਂਦ ਨੂੰ, ਆਪਣੀ ਮੈਂ ਨੂੰ ਜੀਵਨ ਦੇ ਵਿੱਚੋਂ ਤਿਆਗਣਾ ਪੈਂਦਾ ਹੈ। ਆਪਣੀ ਹਸਤੀ ਨੂੰ ਖਤਮ ਕਰਨਾ ਪੈਂਦਾ ਹੈ। ਆਪਣੀਆਂ ਇੱਛਾਵਾਂ ਤੇ ਮਨਸ਼ਾਵਾਂ ਜਿਹੜੀਆਂ ਨੇ, ਉਹ ਜੀਵਨ ਦੇ ਵਿੱਚੋਂ ਮਾਰਨੀਆਂ ਪੈਂਦੀਆਂ ਨੇ। ਇਸ ਕਰਕੇ ਬਾਬਾ ਫਰੀਦ ਸਾਹਿਬ ਜੀ ਕਹਿਣ ਲੱਗੇ, ਫਰੀਦਾ ਦਰ ਦਰਵੇਸ਼ੀ ਗਾਖੜੀ ਚੱਲਾਂ ਦੁਨੀਆ ਭੱਤ, ਬੰਨ੍ਹ ਉਠਾਈ ਪੋਟਲੀ ਕਿੱਥੇ ਵੰਜਾਂ ਘੱਤ। ਮੈਂ ਸਾਧ ਸੰਗਤ ਬੇਨਤੀ ਕਰ ਰਿਹਾ ਸੀ, ਦੁਨੀਆ ਦੇ ਉੱਤੇ ਇੱਕੋ ਇੱਕ ਸ਼ਖਸੀਅਤ ਐਸੀ ਸਾਹਿਬੇ ਕਮਾਲ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਹੈ, ਜਿਹੜੇ ਆਪਣੇ ਜੀਵਨ ਦੇ ਵਿੱਚ ਦਰਵੇਸ਼ ਵੀ ਨੇ ਤੇ ਆਪਣੇ ਜੀਵਨ ਦੇ ਵਿੱਚ ਬਾਦਸ਼ਾਹ ਵੀ ਨੇ। ਨਹੀਂ ਤਾਂ ਦੁਨੀਆ ਦੇ ਬਾਦਸ਼ਾਹ ਜਿਹੜੇ ਨੇ, ਮੈਂ ਫਿਰ ਬੇਨਤੀ ਕਰਾਂ, ਬਾਦ ਦਾ ਅਰਥ ਹੈ ਤਖਤ। ਇਹ ਫਾਰਸੀ ਦਾ ਸ਼ਬਦ ਹੈ, ਇਹ ਵੀ ਦਰਵੇਸ਼, ਦਰਵੇਸ਼ ਵੀ ਫਾਰਸੀ ਦਾ ਸ਼ਬਦ, ਬਾਦਸ਼ਾਹ ਵੀ ਜਿਹੜਾ ਹੈ ਉਹ ਫਾਰਸੀ ਦਾ ਸ਼ਬਦ ਹੈ। ਬਾਦ ਦਾ ਅਰਥ ਹੈ ਤਖਤ ਤੇ ਸ਼ਾਹ ਦਾ ਅਰਥ ਹੈ ਮਾਲਕ, ਸੁਆਮੀ। ਤਖਤ ਦਾ ਮਾਲਕ, ਤਖਤ ਦੇ ਉੱਤੇ ਬੈਠਣ ਵਾਲਾ। ਜੇ ਕਿਤੇ ਇਤਿਹਾਸ ਦਿਆਂ ਆਪਾਂ ਪੰਨਿਆਂ ਨੂੰ ਥੋੜ੍ਹਾ ਜਿਹਾ ਗਹਿਰਾਈ ਦੇ ਵਿੱਚ ਸਾਧ ਸੰਗਤ ਸਮਝਣ ਦਾ ਯਤਨ ਕਰੀਏ, ਦੁਨੀਆ ਦੇ ਬਾਦਸ਼ਾਹ ਜਿਹੜੇ ਸਨ, ਉਹ ਜਦੋਂ ਦਰਵੇਸ਼ ਬਣੇ ਤੇ ਆਪਣੀਆਂ ਬਾਦਸ਼ਾਹਾਂ ਨੂੰ ਉਹਨਾਂ ਨੇ ਤਿਲਾਂਜਲੀ ਦੇ ਦਿੱਤੀ। ਆਪਾਂ ਭਰਥਰੀ ਰਾਜੇ ਦੀ ਗੱਲ ਕਰਦੇ ਆਂ, ਆਪਾਂ ਮਹਾਤਮਾ ਬੁੱਧ ਦੀ ਗੱਲ ਕਰਦੇ ਆਂ, ਪਰ ਯਾਦ ਰੱਖਣਾ, ਜਦੋਂ ਆਪਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜੀਵਨ ਨੂੰ ਸਮਝਣ ਦਾ ਯਤਨ ਕਰੀਏ, ਉਹਨਾਂ ਦੇ ਜੀਵਨ ਦੇ ਵਿੱਚੋਂ ਸਾਨੂੰ ਬਾਦਸ਼ਾਹਤ ਵੀ ਨਜ਼ਰ ਆਉਂਦੀ ਹੈ, ਉਹਨਾਂ ਦੇ ਜੀਵਨ ਦੇ ਵਿੱਚੋਂ ਸਾਨੂੰ ਦਰਵੇਸ਼ੀ ਵੀ ਜਿਹੜੀ ਹੈ ਉਹ ਝਲਕਦੀ ਹੈ। ਵੈਸੇ ਤਾਂ ਇੱਕ ਪੱਛਮੀ ਵਿਦਵਾਨ ਹੋਇਆ ਮਿਸਟਰ ਗਫ, ਉਸਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸ਼ਖਸੀਅਤ ਦੇ ਬਾਬਤ ਬੜੀ ਪਿਆਰੀ ਇੱਕ ਗੱਲ ਲਿਖੀ, ਜਿਹੜੀ ਗੱਲ ਅੱਲਾ ਯਾਰ ਖਾਂ ਜੋਗੀ ਲਿਖਦਾ ਹੈ ਨਾ, एक आंख से क्या बुलबुला कुल बहर को देखे, साहिल को मंझधार को या लहर को देखे। ਜਿਹੜੀ ਗੱਲ ਅੱਲਾ ਯਾਰ ਖਾਂ ਜੋਗੀ ਨੇ ਕਹੀ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਕੋਈ ਸਾਨੀ ਨਹੀਂ ਹੈ, ਉਹਨਾਂ ਦੀ ਵਡਿਆਈ ਨੂੰ, ਉਹਨਾਂ ਦੀ ਉਪਮਾ ਨੂੰ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਉਹ ਪੱਛਮੀ ਵਿਦਵਾਨ ਮਿਸਟਰ ਗਫ ਇਹ ਲਿਖਦਾ ਹੈ ਵੀ ਜੇ ਕਿਤੇ ਕੋਈ ਇਨਸਾਨ, ਬੜੇ ਤਵੱਜੋ ਦੇ ਕੇ ਬੇਨਤੀ ਨੂੰ ਸਮਝਿਓ, ਇੱਕ ਤੇਜ਼ ਰਫ਼ਤਾਰ ਘੋੜੇ ਦੇ ਉੱਤੇ ਸਵਾਰ ਹੋਵੇ, ਤੇਜ਼ ਰਫ਼ਤਾਰ, ਤੇ ਉਹ ਘੋੜਾ ਇੰਨਾ ਕੁ ਤੇਜ਼ ਦੌੜਦਾ ਹੋਵੇ, ਇੰਨਾ ਕੁ ਤੇਜ਼ ਦੌੜਦਾ ਹੋਵੇ ਕਿ ਹਵਾ ਦੀ ਚਾਲ ਨੂੰ ਵੀ ਪਿਛਾਂਹ ਕਰ ਸਕਦਾ ਹੋਵੇ। ਜੇ ਇਤਨੇ ਤੇਜ਼ ਰਫ਼ਤਾਰ ਘੋੜੇ ਦੇ ਉੱਤੇ ਕੋਈ ਬੈਠਾ ਹੋਵੇ ਤੇ ਉਹ ਘੋੜਾ ਹਵਾ ਨੂੰ ਵੀ ਮਾਤ ਪਾਉਂਦਾ ਹੋਵੇ, ਇੰਨਾ ਤੇਜ਼ ਚੱਲ ਕੇ ਵੀ ਜੇ ਕਿਤੇ ਕੋਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਮਹਿਮਾ ਨੂੰ ਬਿਆਨ ਕਰਨ ਲੱਗੇ ਤੇ ਇਹ ਕਰਮ ਜਿਹੜਾ ਨਾ, ਇਹ ਬਹੁਤ ਕਠਿਨ ਹੈ, ਬਹੁਤ ਕਠਿਨ। ਸਾਹਿਬਾਂ ਦੀ ਮਹਿਮਾ ਨੂੰ, ਉਹਨਾਂ ਦੀ ਵਡਿਆਈ ਨੂੰ ਕਿਸੇ ਕਲਮ ਦੇ ਵਿੱਚ, ਇਸੇ ਕਰਕੇ ਮੈਂ ਫਿਰ ਅੱਲਾ ਯਾਰ ਦੇ ਉਹ ਬੋਲ ਦੁਹਰਾ ਦੇਣਾ ਚਾਹੁੰਦਾ। ਉਹ ਕਹਿਣ ਲੱਗਾ, ਕੋਈ ਸ਼ੱਕ ਨਹੀਂ ਕਿ ਮੇਰੇ ਹੱਥ ਦੇ ਵਿੱਚ ਜਿਹੜੀ ਚੱਲਣ ਵਾਲੀ ਕਲਮ ਹੈ, ਉਹ ਬਹੁਤ ਤੇਜ਼ ਚੱਲਦੀ ਹੈ, ਪਰ ਗੁਰੂ ਗੋਬਿੰਦ ਸਿੰਘ ਜੀ ਦੀ ਵਡਿਆਈ ਲਿਖ ਸਕਾਂ, ਉਹਨਾਂ ਦੇ ਬਾਰੇ ਮੈਂ ਕੁਝ ਬੋਲ ਸਕਾਂ, ਕਹਿ ਸਕਾਂ, ਇਹ ਮੇਰੀ ਕਲਮ ਦੇ ਵਿੱਚ ਤਾਕਤ ਨਹੀਂ ਹੈ। ਆਪਾਂ ਸਮੇਂ ਨੂੰ ਵਿਚਾਰ ਕੇ ਚੱਲਣਾ ਹੈ। ਉਹਨਾਂ ਦੇ ਜੀਵਨ ਦੇ ਵਿੱਚੋਂ ਸਭ ਤੋਂ ਪਹਿਲਾਂ ਆਪਾਂ ਬਾਦਸ਼ਾਹਤ ਵਾਲੇ ਇੱਕ ਗੁਣ ਨੂੰ ਸਮਝਣ ਦਾ ਯਤਨ ਕਰਨਾ ਹੈ। ਯਾਦ ਰੱਖਣਾ ਸਾਧ ਸੰਗਤ, 22 ਦਸੰਬਰ 1666 ਈਸਵੀ ਨੂੰ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਪਟਨੇ ਦੀ ਧਰਤੀ ਦੇ ਉੱਤੇ ਹੁੰਦਾ ਹੈ। ਇਤਿਹਾਸ ਨੂੰ ਆਪਾਂ ਸਾਰੇ ਹੀ ਚੰਗੀ ਤਰ੍ਹਾਂ ਜਾਣਦੇ ਹਾਂ। ਬਚਪਨ ਤੋਂ ਹੀ ਸਾਹਿਬਾਂ ਦੇ ਜੀਵਨ ਦੇ ਅੰਦਰ ਬਾਦਸ਼ਾਹਤ ਵਾਲੇ ਗੁਣ ਕੈਸੇ ਨੇ, ਪਟਨੇ ਦੀ ਧਰਤੀ ਦੇ ਉੱਤੇ ਬਾਲ ਲੀਲਾਵਾਂ ਜਿਹੜੀਆਂ ਨੇ, ਉਹ ਇਤਿਹਾਸ ਦੇ ਪੰਨਿਆਂ ਦੇ ਵਿੱਚੋਂ ਬੜੇ ਪੱਖ ਸਾਨੂੰ ਮਿਲਦੇ ਨੇ। ਭਾਈ ਸਾਹਿਬ ਹੁਣੀਂ ਆਪਾਂ ਨੂੰ ਸ਼ਰਵਣ ਕਰਾ ਰਹੇ ਸਨ ਵੀ ਪੰਡਤ ਸ਼ਿਵ ਦੱਤ, ਰਾਜਾ ਫਤਿਹ ਸ਼ਾਹ ਮੈਣੀ, ਪੀਰ ਭੀਖਣ ਸ਼ਾਹ ਇਤਿਆਦਿਕ ਐਸੀਆਂ ਪ੍ਰੇਮ ਵਾਲੀਆਂ ਰੂਹਾਂ ਨੇ, ਜਿਨ੍ਹਾਂ ਨੇ ਬਚਪਨ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਦੇ ਉਹ ਬਾਲ ਚੋਜ ਤੱਕੇ। ਪਰ ਆਪਾਂ ਉਹਨਾਂ ਦੇ ਜੀਵਨ ਦੇ ਵਿੱਚੋਂ ਬਾਦਸ਼ਾਹਤ ਵਾਲੇ ਉਸ ਪਰਉਪਕਾਰ ਨੂੰ ਸਮਝਣ ਦਾ ਯਤਨ ਕਰਨਾ ਹੈ, ਜੋ ਉਹਨਾਂ ਨੇ ਮਨੁੱਖਤਾ ਦੇ ਸਾਹਮਣੇ ਪਾ ਕੇ ਮਨੁੱਖਤਾ ਦੇ ਲਈ ਪੂਰਨੇ ਪਾਏ। ਬਚਪਨ ਦੀ ਉਮਰ ਹੈ। ਮਾਤਾ ਗੁਜਰ ਕੌਰ ਜੀ ਨੂੰ ਇੱਕ ਦਿਨ ਕੁਝ ਸਿਪਾਹੀਆਂ ਨੇ ਤੇ ਸੰਗਤ ਦੇ ਵਿੱਚੋਂ ਆ ਕੇ ਕੁਝ ਜਾਣਿਆਂ ਨੇ ਇੱਕ ਉਲਾਮਾ ਦਿੱਤਾ ਵੀ ਮਾਂ, ਕੋਈ ਸ਼ੱਕ ਨਹੀਂ, ਤੁਹਾਡੇ ਘਰ 33 ਸਾਲਾਂ ਬਾਅਦ ਔਲਾਦ ਹੋਈ ਹੈ, ਕੱਲਾ ਕੱਲਾ ਪੁੱਤਰ ਹੈ। ਤੇ ਆਪਾਂ ਸਾਰੇ ਜਾਣਦੇ ਹਾਂ, ਜੋ ਸਾਡੇ ਸਮਾਜ ਦਾ ਇੱਕ ਵਰਤਾਰਾ ਹੈ, ਕੱਲਾ ਬੱਚਾ ਹੋਵੇ ਤੇ ਉਹ ਬਹੁਤ ਪਿਆਰਾ ਤੇ ਬੜੇ ਲਾਡਾਂ ਦੇ ਨਾਲ ਪਾਲਿਆ ਜਾਂਦਾ ਹੈ। ਤੇ ਜੇ ਕਿਤੇ ਪੁੱਤਰ ਹੋਵੇ ਤੇ ਇਹ ਲਾਡ, ਚਾਅ, ਪਿਆਰ ਜਿਹੜੇ ਨੇ ਇਹ ਬਹੁਤ ਵੱਧ ਜਾਂਦੇ ਨੇ। ਮਾਂ ਗੁਜਰ ਕੌਰ ਨੂੰ ਆ ਕੇ ਉਹ ਉਲਾਮਾ ਦੇਣ ਵਾਲੇ ਸਿਪਾਹੀ ਇਹ ਗੱਲ ਕਹਿੰਦੇ ਨੇ ਵੀ ਤੁਸੀਂ ਆਪਣੇ ਪੁੱਤਰ ਨੂੰ ਬੜੇ ਲਾਡਾਂ, ਪਿਆਰਾਂ ਤੇ ਚਾਵਾਂ ਦੇ ਨਾਲ ਪਾਲ ਰਹੇ ਹੋ, ਪਰ ਯਾਦ ਰੱਖਿਓ ਵੀ ਇਹਨਾਂ ਲਾਡਾਂ ਦੇ ਨਾਲ ਨਾਲ ਇਸ ਦੀ ਸ਼ਖਸੀਅਤ ਤੇ ਇਹਦੇ ਅੰਦਰ ਸੰਸਕਾਰ ਘੜੇ ਜਾਣ, ਇਸ ਦਾ ਵੀ ਧਿਆਨ ਰੱਖੋ। ਮਾਂ ਕਹਿਣ ਲੱਗੀ ਵੀ ਕੀ ਹੋ ਗਿਆ? ਮੈਂ ਤਾਂ ਆਪਣੇ ਬੱਚੇ ਦੇ ਅੰਦਰ ਉਹ ਸਾਰੇ ਗੁਰਬਾਣੀ ਦੇ ਸੰਸਕਾਰ ਪੈਦਾ ਕਰ ਦੇਣਾ ਚਾਹੁੰਦੀ ਹਾਂ। ਮੈਂ ਤਾਂ ਆਪਣੇ ਪੁੱਤ ਨੂੰ ਰੋਜ਼ ਇਹ ਲੋਰੀਆਂ ਸੁਣਾਉਂਦੀ ਹਾਂ, ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼। ਮੇਰੇ ਪੁੱਤ ਨੇ ਐਸਾ ਕੀ ਕਰ ਦਿੱਤਾ? ਉਹ ਕਹਿਣ ਲੱਗੇ ਵੀ ਤੇਰੇ ਪੁੱਤ ਨੇ ਉਹ ਕੀਤਾ ਜੋ ਅੱਜ ਤੱਕ ਕੋਈ ਨਹੀਂ ਕਰ ਸਕਿਆ। ਮਾਂ ਕਹਿਣ ਲੱਗੀ ਵੀ ਮੈਨੂੰ ਦੱਸੋ ਤਾਂ ਸਹੀ ਵੀ ਮੇਰੇ ਪੁੱਤ ਨੇ ਕੀਤਾ ਕੀ ਹੈ? ਕਹਿੰਦੇ, ਮਾਂ, ਅੱਜ ਨਵਾਬ ਦੀ ਪਾਲਕੀ ਲੰਘ ਰਹੀ ਸੀ ਤੇ ਤੇਰੇ ਪੁੱਤਰ ਦੇ ਨਾਲ ਹੋਰ ਵੀ ਬੱਚੇ ਜਿਹੜੇ ਨੇ ਉਹ ਖੇਡ ਰਹੇ ਸਨ। ਜਦੋਂ ਨਵਾਬ ਦੀ ਪਾਲਕੀ ਲੰਘ ਰਹੀ ਸੀ, ਸਾਰੇ ਜਾਣੇ ਝੁਕ ਕੇ ਸਲਾਮਾਂ ਕਰ ਰਹੇ ਸਨ। ਯਾਦ ਰੱਖੀਂ, ਤੇਰੇ ਪੁੱਤਰ ਨੇ ਨਵਾਬ ਨੂੰ ਝੁਕ ਕੇ ਸਲਾਮ ਨਹੀਂ ਕੀਤੀ, ਆਪ ਵੀ ਨਹੀਂ ਕੀਤੀ ਤੇ ਆਪਣੇ ਨਾਲ ਦੇ ਹਾਣੀਆਂ ਨੂੰ, ਆਪਣਿਆਂ ਦੋਸਤਾਂ ਨੂੰ ਵੀ ਕਰਨ ਨਹੀਂ ਦਿੱਤੀ, ਬਲਕਿ ਨਾਲ ਦੇ ਹਾਣੀ ਜਿਹੜੇ ਸਨ ਉਹ ਨਵਾਬ ਨੂੰ ਸਲਾਮ ਕਰਨ ਦੀ ਬਜਾਏ ਉਹ ਮੂੰਹ ਚਿੜਾ ਕੇ ਜਿਹੜੇ ਦੌੜ ਗਏ। ਜੇ ਇਹ ਵਰਤਾਰਾ ਰਿਹਾ ਤੇ ਮਾਂ, ਹਕੂਮਤ ਜਿਹੜੀ ਹੈ ਉਹ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਵੀ ਪਾਸੇ ਤੋਂ ਕਿੜ ਕੱਢ ਸਕਦੀ ਹੈ। ਤੂੰ ਆਪਣੇ ਪੁੱਤਰ ਨੂੰ ਸਿਖਾ ਨਮਸਕਾਰ ਕਿਵੇਂ ਕਰਨੀ ਹੈ, ਤੂੰ ਆਪਣੇ ਪੁੱਤਰ ਨੂੰ ਸਿਖਾ ਸਲਾਮ ਕਿਵੇਂ ਕਰਨੀ ਹੈ ਨਵਾਬ ਨੂੰ। ਤੇ ਯਾਦ ਰੱਖਣਾ ਸਾਧ ਸੰਗਤ, ਬਾਦਸ਼ਾਹਤ ਵਾਲੇ ਆਪਾਂ ਗੁਣ ਨੂੰ ਸਮਝਣ ਦਾ ਯਤਨ ਕਰ ਰਹੇ ਹਾਂ ਵੀ ਕਿਵੇਂ ਬਚਪਨ ਤੋਂ ਹੀ ਕਲਗੀਆਂ ਵਾਲੇ ਦੇ ਅੰਦਰ ਉਹ ਬਾਦਸ਼ਾਹਤ ਵਾਲੇ ਗੁਣ ਭਰੇ ਹੋਏ ਨੇ। ਮਾਂ ਕਹਿਣ ਲੱਗੀ, ਮੈਂ ਆਪਣੇ ਪੁੱਤਰ ਨੂੰ ਨਮਸਕਾਰ ਕਰਨੀ ਸਿਖਾਈ ਹੈ, ਬਲਕਿ ਮੈਂ ਰੋਜ਼ ਆਪਣੇ ਪੁੱਤਰ ਨੂੰ ਨਮਸਕਾਰ ਕਰਨੀ ਸਿਖਾਉਣੀ ਆ। ਮੈਂ ਰੋਜ਼ ਆਪਣੇ ਪੁੱਤਰ ਨੂੰ ਆਪਣੀ ਗੋਦੀ ਦੇ ਵਿੱਚ ਲੈ ਕਰਕੇ ਇਹ ਜਦੋਂ ਜਪਜੀ ਦਾ ਪਾਠ ਕਰਦੀ ਹਾਂ, ਆਦੇਸ ਤਿਸੈ ਆਦੇਸ, ਆਦੇਸ ਦਾ ਅਰਥ ਹੁੰਦਾ ਹੈ ਨਮਸਕਾਰ ਕਰਨੀ, ਵੀ ਨਮਸਕਾਰ ਕਰਨੀ ਹੈ। ਭਲਿਓ, ਮੈਂ ਆਪਣੇ ਪੁੱਤਰ ਨੂੰ ਸਿਖਾਇਆ ਵੀ ਨਮਸਕਾਰ ਕਿਸੇ ਦੁਨਿਆਵੀ ਬਾਦਸ਼ਾਹ ਨੂੰ ਨਹੀਂ ਕਰਨੀ।
ਨਮਸਕਾਰ ਜਿਹੜੀ ਹੈ ਉਹ ਕਿਸੇ ਹਾਕਮ ਨੂੰ ਨਹੀਂ ਕਰਨੀ, ਉਸ ਪਰਮਾਤਮਾ ਨੂੰ ਤੁਹਾਡਾ ਸਿਜਦਾ ਹੋਵੇ, ਉਸ ਪਰਮਾਤਮਾ ਨੂੰ ਤੁਹਾਡੀ ਨਮਸਕਾਰ ਹੋਵੇ, ਉਹਦੇ ਅੱਗੇ ਤੁਹਾਡਾ ਸਲਾਮ ਹੋਵੇ, ਜਿਹੜਾ ਪਰਮਾਤਮਾ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਮਾਂ ਕਹਿਣ ਲੱਗੀ, ਮੈਂ ਆਪਣੇ ਪੁੱਤਰ ਨੂੰ ਇਹ ਨਮਸਕਾਰਾਂ ਕਰਨੀਆਂ ਸਿਖਾਈਆਂ ਨੇ। ਯਾਦ ਰੱਖਿਓ, ਮਾਂ ਦੀਆਂ ਇਹ ਲੋਰੀਆਂ, ਮਾਂ ਦੀਆਂ ਦਿੱਤੀਆਂ ਇਹੋ ਜਿਹੀਆਂ ਸਾਧ ਸੰਗਤ ਸਿੱਖਿਆਵਾਂ, ਉਹ ਦਸ਼ਮੇਸ਼ ਪਿਤਾ ਦੇ ਅੰਦਰ ਬਾਦਸ਼ਾਹਤ ਵਾਲੇ ਗੁਣ ਪੈਦਾ ਕਰ ਦਿੰਦੀਆਂ ਨੇ। ਹਾਲਾਂਕਿ ਸਮਾਂ ਹੋ ਗਿਆ, 1-2 ਮਿੰਟ ਦੇ ਵਿੱਚ ਮੈਂ ਕਹਿ ਕੇ ਬੇਨਤੀ ਕਰਾਂ ਵੀ ਦਰਵੇਸ਼ੀ ਵਾਲੇ ਗੁਣ ਨੂੰ ਆਪਾਂ ਸਮਝਣਾ ਹੋਵੇ। ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਜੰਗ ਲੱਗਾ ਹੈ ਤੇ ਸਾਧ ਸੰਗਤ, ਦੁਸ਼ਮਣ ਫੌਜਾਂ ਤੇ ਇੱਧਰ ਸਿੱਖ ਫੌਜਾਂ ਜਿਹੜੀਆਂ ਨੇ ਜੰਗ ਦੇ ਮੈਦਾਨ ਦੇ ਵਿੱਚ ਆਹਮੋ ਸਾਹਮਣੇ ਨੇ। ਕੁਝ ਇੱਕ ਸਿੱਖਾਂ ਨੇ ਆ ਕੇ ਦਸ਼ਮੇਸ਼ ਪਿਤਾ ਦੇ ਕੋਲ ਸ਼ਿਕਾਇਤ ਕੀਤੀ ਵੀ ਇਵੇਂ ਆਪਾਂ ਸਤਿਗੁਰੂ ਜੰਗ ਨਹੀਂ ਜਿੱਤ ਸਕਦੇ। ਦਰਵੇਸ਼ੀ ਵਾਲਾ, ਕਿਉਂਕਿ ਦਰਵੇਸ਼ ਦੀ ਯਾਦ ਰੱਖਿਓ ਵੀ ਬਾਣੀ ਨੇ ਪਰਿਭਾਸ਼ਾ ਬੜੀ ਪਿਆਰੀ ਦਿੱਤੀ ਹੈ। ਦਰਵੇਸ਼ ਦਾ ਜਿਹੜਾ ਜਿਗਰਾ ਹੁੰਦਾ ਨਾ, ਉਹ ਰੁੱਖਾਂ ਵਰਗਾ ਹੁੰਦਾ ਹੈ, ਰੁੱਖਾਂ ਤੋਂ ਵੀ ਮਹਾਨ। ਰੁੱਖ ਨੂੰ ਕੋਈ ਵੱਢੇ, ਰੁੱਖ ਦੇ ਉੱਤੇ ਕੋਈ ਕੁਹਾੜੀ ਚਲਾਵੇ, ਰੁੱਖ ਦੇ ਉੱਤੇ ਕੋਈ ਆਰੀ ਚਲਾਵੇ, ਸੱਚ ਜਾਣਿਓ ਰੁੱਖ ਜਿਹੜਾ ਹੈ ਉਹ ਪੀੜਾ ਦੇਣ ਵਾਲੇ ਨੂੰ ਵੀ ਆਪਣੀ ਕੀਮਤੀ ਲੱਕੜ ਦੇ ਕੇ ਨਿਵਾਜ਼ਦਾ ਹੈ। ਸਤਿਗੁਰੂ ਜੀ ਦੀ ਬਾਣੀ ਕਹਿਣ ਲੱਗੀ, ਦਰਵੇਸ਼ਾਂ ਨੂੰ ਲੋੜੀਐ ਰੁੱਖਾਂ ਦੀ ਜ਼ਿਰਾਂਦ। ਤੇ ਜਦੋਂ ਆਪਾਂ ਦਸ਼ਮੇਸ਼ ਪਿਤਾ ਦੇ ਜੀਵਨ ਦੇ ਵਿੱਚੋਂ ਦਰਵੇਸ਼ੀ ਵਾਲਾ ਉਹ ਗੁਣ ਵੇਖਦੇ ਆ, ਆ ਕੇ ਸਿੰਘਾਂ ਨੇ ਸ਼ਿਕਾਇਤ ਕੀਤੀ ਵੀ ਸਤਿਗੁਰੂ ਆਪਾਂ ਇਵੇਂ ਜੰਗ ਦਾ ਮੈਦਾਨ ਜਿਹੜਾ ਹੈ ਉਹ ਜਿੱਤ ਨਹੀਂ ਸਕਦੇ। ਸਤਿਗੁਰੂ ਜੀ ਕਹਿਣ ਲੱਗੇ ਵੀ ਕਿਉਂ? ਕਹਿੰਦੇ ਅਸੀਂ ਦੁਸ਼ਮਣਾਂ ਦੇ ਨਾਲ ਲੜ ਕੇ ਉਹਨਾਂ ਨੂੰ ਜੰਗ ਦੇ ਮੈਦਾਨ ਦੇ ਵਿੱਚ ਮਾਰ ਰਹੇ ਹਾਂ, ਪਰ ਇੱਧਰ ਭਾਈ ਕਨ੍ਹਈਆ ਜੀ ਜਿਹੜੇ ਨੇ ਉਹਨਾਂ ਨੂੰ ਪਾਣੀ ਪਿਆ ਪਿਆ ਕੇ ਦੁਬਾਰਾ ਫਿਰ ਉਹਨਾਂ ਫੱਟੜ ਹੋਇਆਂ ਨੂੰ, ਜ਼ਖਮੀ ਹੋਇਆਂ ਨੂੰ ਜੰਗ ਕਰਨ ਦੇ ਲਈ ਤਿਆਰ ਕਰ ਰਹੇ ਨੇ। ਸਤਿਗੁਰੂ ਜੀ ਨੇ ਜਦੋਂ ਸਾਰੀ ਵਾਰਤਾ ਸੁਣੀ ਨਾ, ਕਿਉਂਕਿ ਆਪਾਂ ਇਤਿਹਾਸ ਬੜੀ ਵਾਰਾਂ ਭਾਈ ਕਨ੍ਹਈਆ ਜੀ ਦਾ ਸ਼ਰਵਣ ਕੀਤਾ, ਆਪ ਸਾਰੇ ਹੀ ਜਾਣਦੇ ਹੋ। ਮੈਂ ਕੇਵਲ ਸਤਿਗੁਰੂ ਜੀ ਦੇ ਜੀਵਨ ਦੇ ਵਿੱਚੋਂ ਉਹ ਦਰਵੇਸ਼ੀ ਵਾਲਾ ਗੁਣ ਜਿਹੜਾ ਆਪ ਜੀਆਂ ਦੇ ਨਾਲ ਸਾਂਝਾ ਕਰਨਾ ਚਾਹੁੰਦਾ। ਸਾਧ ਸੰਗਤ, ਜਦੋਂ ਸਤਿਗੁਰੂ ਜੀ ਨੇ ਭਾਈ ਕਨ੍ਹਈਆ ਜੀ ਦੇ ਅੰਦਰ ਦੀ ਭਾਵਨਾ ਨੂੰ ਸੁਣਿਆ, ਜਦੋਂ ਸਤਿਗੁਰੂ ਜੀ ਨੇ ਭਾਈ ਕਨ੍ਹਈਆ ਜੀ ਦੇ ਮੁਖੋਂ ਉਹ ਸਾਰੀ ਵਾਰਤਾ ਦੀ ਸੱਚਾਈ ਸੁਣੀ, ਤੇ ਫਿਰ ਆਪਣੇ ਕੋਲੋਂ ਇੱਕ ਮਲਮ ਦੀ ਡੱਬੀ ਤੇ ਪੱਟੀਆਂ ਦੇ ਕੇ ਸਤਿਗੁਰੂ ਜੀ ਕਹਿਣ ਲੱਗੇ, ਕਨ੍ਹਈਆ ਜੀ, ਹੁਣ ਕੱਲਾ ਪਾਣੀ ਨਹੀਂ ਪਿਆਉਣਾ, ਜੇ ਤੁਸੀਂ ਇਹਨਾਂ ਮੁਬਾਰਕ ਬੋਲਾਂ ਨੂੰ ਆਪਣੇ ਜੀਵਨ ਦੇ ਅੰਦਰ ਵਸਾ ਲਿਆ ਹੈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਹੁਣ ਪਾਣੀ ਪਿਆਉਣ ਦੇ ਨਾਲ ਨਾਲ ਤੁਸੀਂ ਉਹਨਾਂ ਜ਼ਖਮੀਆਂ ਦੀ ਮਲ੍ਹਮ ਪੱਟੀ ਕਰਕੇ ਉਹਨਾਂ ਨੂੰ ਰਾਹਤ ਦੇਣੀ ਹੈ। ਇਹ ਹੈ ਦਰਵੇਸ਼ਾਵੀ ਵਾਲਾ ਗੁਣ। ਇਸੇ ਕਰਕੇ ਭਾਈ ਨੰਦ ਲਾਲ ਸਿੰਘ ਜੀ ਨੇ ਇਹ ਬਚਨ ਕਹੇ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਆਓ।